ਸਤਿਗੁਰੂ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਇਸ ਪਾਵਨ ਬਾਣੀ ਦੇ ਰਾਹੀਂ ਉਸ ਰੱਬ ਦੀ ਬੇਅੰਤਤਾ ਨੂੰ ਜਿਹੜਾ ਬਿਆਨ ਕਰਨ ਦਾ ਉਪਰਾਲਾ ਸਾਡੇ ਸਾਹਮਣੇ ਕੀਤਾ ਹੈ। ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਵਿਚਾਰ ਰੱਖੇ ਹਨ ਵੀ ਹਰੇਕ ਥਾਂ ਤੇ ਉਸ ਰੱਬ ਜੀ ਦਾ ਜਿਹੜਾ ਹੈ ਉਹ ਵਾਸ ਹੈ। ਜਦੋਂ ਆਪਾਂ ਪਾਵਨ ਬਾਣੀ ਨੂੰ ਵਿਚਾਰ ਰਹੇ ਹਾਂ ਤੇ ਜਿਸ ਪ੍ਰਸੰਗ ਦੀ ਵਿਚਾਰ ਚੱਲ ਰਹੀ ਹੈ, ਉਸ ਪ੍ਰਸੰਗ ਦਾ ਜਿਹੜਾ ਹੈ ਜ਼ਿਕਰ ਵਾਰ-ਵਾਰ ਹੋਣਾ ਲਾਜ਼ਮੀ ਹੈ, ਕਿਉਂਕਿ ਜਿੰਨਾ ਚਿਰ ਤੱਕ ਵਾਰ-ਵਾਰ ਗੱਲ ਸਾਡੇ ਤੇ ਅਟੈਕ ਨਾ ਕਰੇ, ਓਨਾ ਚਿਰ ਤੱਕ ਅਸੀਂ ਉਸ ਗੱਲ ਦਾ ਜਿਹੜਾ ਉਹ ਪ੍ਰਭਾਵ ਜਿਹੜਾ ਉਹ ਕਬੂਲਦੇ ਨਹੀਂ। ਹਥੌੜੇ ਦੀ ਇੱਕ ਸੱਟ ਵੱਜਣ ਦੇ ਨਾਲ ਜਿਹੜੇ ਪਹਾੜ ਉਹ ਚਕਨਾਚੂਰ ਨਹੀਂ ਹੁੰਦੇ। ਉਹਨੂੰ ਥੋੜ੍ਹੀ ਥੋੜ੍ਹੀ ਸੱਟ ਹੈ ਜਿਹੜੀ ਹਮੇਸ਼ਾ ਜਿਹੜੀ ਮਾਰਦੇ ਰਹਿਣਾ ਪੈਂਦਾ ਹੈ। ਜੇ ਕੋਈ ਇਨਸਾਨ ਆਖੇ ਵੀ ਹਥੌੜੇ ਦੀ ਇੱਕੋ ਸੱਟ ਵੱਜੇ ਤੇ ਪਹਾੜ ਚੂਰ ਚੂਰ ਹੋ ਜੇ, ਇੱਦਾਂ ਨਹੀਂ ਹੁੰਦਾ, ਇੰਪੋਸੀਬਲ। ਹੁਣ ਬਿਲਕੁਲ ਇਸੇ ਤਰੀਕੇ ਦੇ ਨਾਲ ਸਾਡੇ ਅੰਦਰ ਅਗਿਆਨਤਾ ਦਾ, ਬੁਰਾਈਆਂ ਦਾ, ਭੈੜੀਆਂ ਆਦਤਾਂ ਦਾ ਜਿਹੜਾ ਉਹ ਪਹਾੜ ਬੱਝਾ ਹੋਇਆ ਹੈ। ਤੇ ਜਦੋਂ ਅਸੀਂ ਇਸ ਅਗਿਆਨਤਾ ਦੇ ਪਹਾੜ ਨੂੰ ਤੋੜਨਾ ਹੈ, ਜਦੋਂ ਅਸੀਂ ਅਗਿਆਨਤਾ ਦੇ ਇਸ ਪਹਾੜ ਨੂੰ ਜਿਹੜਾ ਉਹ ਖਤਮ ਕਰਨਾ ਹੈ, ਤੇ ਸਾਨੂੰ ਥੋੜ੍ਹੀ ਥੋੜ੍ਹੀ, ਥੋੜ੍ਹੀ ਥੋੜ੍ਹੀ ਜਿਹੜੀ ਟੱਚ ਹੈ, ਹਮੇਸ਼ਾ ਜਿਹੜੀ ਉਹ ਵੱਜਦੀ ਰਹਿਣੀ ਚਾਹੀਦੀ ਹੈ। ਇਸੇ ਕਰਕੇ ਜਦੋਂ ਆਪਾਂ ਪਾਵਨ ਬਾਣੀ ਨੂੰ ਵਿਚਾਰਦੇ ਹਾਂ ਤੇ ਪਾਵਨ ਬਾਣੀ ਦੇ ਵਿੱਚ ਜੇ ਰੱਬ ਦੀ ਬੇਅੰਤਤਾ ਦੀ ਗੱਲ ਕੀਤੀ ਹੈ ਤੇ ਅਨੇਕ ਐਗਜ਼ਾਮਪਲਾਂ ਦੇ ਕੇ ਵਾਰ-ਵਾਰ ਆਪਣੇ ਉਸੇ ਜਿਹੜਾ ਪ੍ਰਸੰਗ ਨੂੰ ਉਹਨਾਂ ਨੇ ਦੁਹਰਾਇਆ। ਆਪਾਂ ਕੱਲ੍ਹ ਦੇ ਦੀਵਾਨਾਂ ਦੇ ਵਿੱਚ ਵਿਚਾਰ ਸਾਂਝੇ ਕੀਤੇ ਸਨ, ਊਰਮ ਧੂਰਮ ਜੋਤ ਉਜਾਲਾ, ਤੀਨ ਭਵਨ ਮੈਂ ਗੁਰ ਗੋਪਾਲਾ। ਊਰਮ ਪੂਰਬੀ, ਇਹ ਧਰਤੀ, ਧੂਰਮ ਧੂੰਆਂ, ਉਹਦਾ ਸੁਭਾਅ ਆਕਾਸ਼ ਵੱਲ ਨੂੰ ਜਾਣਾ, ਭਾਵ ਆਕਾਸ਼, ਜੋਤ ਉਜਾਲਾ, ਉਸ ਰੱਬ ਦਾ ਜਿਹੜੀ ਜੋਤ ਹੈ, ਉਹਦਾ ਜਿਹੜਾ ਪ੍ਰਭਾਵ ਹੈ, ਉਹ ਇਸ ਧਰਤੀ ਤੇ ਵੀ ਹੈ ਤੇ ਉਹ ਆਕਾਸ਼ ਦੇ ਵਿੱਚ ਵੀ ਹੈ। ਇਹ ਵਿਚਾਰ ਆਪਾਂ ਜਿਹੜੇ ਕੱਲ੍ਹ ਦੇ ਦੀਵਾਨਾਂ ਦੇ ਵਿੱਚ ਇਹ ਸਾਂਝੇ ਕੀਤੇ ਸਨ। ਸਤਿਗੁਰੂ ਸਾਹਿਬਾਨਾਂ ਨੇ ਅਗਲੀਆਂ ਜਿਹੜੀਆਂ ਪੰਕਤੀਆਂ ਹਨ, ਉਹਨਾਂ ਵਿੱਚ ਵਿਚਾਰ ਸਾਂਝੀ ਕੀਤੀ। ਕਹਿਣ ਲੱਗੇ, ਉਗਵਿਆ ਅਸਰੂਪ ਦਿਖਾਵੈ, ਕਰ ਕਿਰਪਾ ਆਪਣੇ ਘਰ ਆਵੈ।
ਉਗਵਿਆ ਅਸਰੂਪ। ਉਗਵਿਆ ਦਾ ਅਰਥ ਹੁੰਦਾ ਹੈ ਉਘੜਿਆ ਹੋਇਆ, ਪ੍ਰਤੱਖ, ਅੱਖਾਂ ਦੇ ਸਾਹਮਣੇ। ਇੱਕ ਚੀਜ਼ ਹੁੰਦੀ ਹੈ ਜਿਹਨੂੰ ਆਪਾਂ ਕਹਿੰਦੇ ਹਾਂ ਇਮੇਜੀਨੇਸ਼ਨ, ਕਲਪਨਾ, ਉਹ ਸਾਡੀਆਂ ਅੱਖਾਂ ਦੇ ਸਾਹਮਣੇ ਨਹੀਂ ਹੁੰਦੀ। ਕਈ ਵਾਰ ਅਸੀਂ ਬਹੁਤ ਦੇਸ਼ ਆ ਜਿਹੜੇ, ਉਹਨਾਂ ਵਿੱਚ ਅਸੀਂ ਜਿਹੜੇ ਵੀ ਗਏ ਹੋਵਾਂਗੇ। ਹੁਣ ਮੰਨ ਲਓ ਇੰਡੀਆ ਦੀ ਕੋਈ ਸਿਟੀ ਹੈ, ਭਾਰਤ ਦਾ ਕੋਈ ਸ਼ਹਿਰ ਹੈ, ਉਹ ਸ਼ਹਿਰ ਅਸੀਂ ਅੱਖਾਂ ਦੇ ਨਾਲ ਜੇ ਵੇਖਿਆ ਹੈ, ਉਸ ਸ਼ਹਿਰ ਦਾ ਕੋਈ ਹਿੱਸਾ ਅਸੀਂ ਅੱਖਾਂ ਦੇ ਨਾਲ ਜੇ ਵੇਖਿਆ ਹੋਵੇਗਾ, ਸਾਡੇ ਸਾਹਮਣੇ ਕੋਈ ਉਸ ਸ਼ਹਿਰ ਦੀ ਗੱਲ ਕਰੇਗਾ ਤੇ ਸਾਡਾ ਜ਼ਿਹਨ ਉਸੇ ਵੇਲੇ ਉਹ ਜਿਹੜੀ ਇਮੇਜ ਸਾਡੇ ਦਿਮਾਗ ਦੇ ਵਿੱਚ ਪਈ ਹੁੰਦੀ, ਉਹਨੂੰ ਜਿਹੜਾ ਉਹ ਕੈਪਚਰ ਕਰਨਾ ਸ਼ੁਰੂ ਕਰ ਦਿੰਦਾ ਹੈ ਵੀ ਜੇ ਬੰਬੇ ਦੀ ਗੱਲ ਚੱਲ ਰਹੀ ਹੈ ਤੇ ਬੰਬੇ ਇੱਦਾਂ ਦਾ ਹੈ। ਜਿਹੜੀ ਚੀਜ਼ ਅਸੀਂ ਦੇਖੀ ਨਹੀਂ ਹੁੰਦੀ, ਜਿਹੜੀ ਅੱਖਾਂ ਨੇ ਦੇਖੀ ਨਾ ਹੋਵੇ, ਜੇ ਕੋਈ ਸਾਡੇ ਸਾਹਮਣੇ ਉਸ ਸ਼ਹਿਰ ਦੀ ਗੱਲ ਕਰੇ, ਉਸ ਚੀਜ਼ ਦੀ ਗੱਲ ਕਰੇ, ਫਿਰ ਸਾਡਾ ਜਿਹੜਾ ਦਿਮਾਗ ਹੈ ਉਹ ਉਸ ਚੀਜ਼ ਨੂੰ ਜਿਹੜਾ ਇਮੇਜਿਨ ਕਰਨਾ ਜਿਹੜਾ ਉਹ ਸ਼ੁਰੂ ਕਰ ਦਿੰਦਾ ਹੈ। ਸਾਡੇ ਦਿਮਾਗ ਦੇ ਵਿੱਚ ਐਟੋਮੈਟਿਕਲੀ ਉਸ ਚੀਜ਼ ਦੀ ਜਿਹੜੀ ਇੱਕ ਛਵੀ ਆ, ਉਹ ਬਣਨੀ ਜਿਹੜੀ ਸ਼ੁਰੂ ਹੋ ਜਾਂਦੀ ਹੈ। ਹੁਣ ਸਾਡੇ ਸਾਹਮਣੇ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਕਿਹਾ ਵੀ ਉਗਵਿਆ। ਉਗਵਿਆ ਦਾ ਅਰਥ ਹੁੰਦਾ ਵੀ ਕਲਪਨਾ ਤੋਂ ਬਾਹਰ ਆ ਕੇ ਪ੍ਰਤੱਖ ਦਿਖ ਜਾਣਾ, ਅੱਖਾਂ ਦੇ ਸਾਹਮਣੇ ਦਿਖ ਜਾਣਾ। ਅੱਖਾਂ ਦੇ ਸਾਹਮਣੇ ਦੇਖਣ ਤੋਂ ਭਾਵ ਕੀ ਹੈ ਕਿ ਹਰੇਕ ਜੀਅ ਦੇ ਵਿੱਚੋਂ, ਹਰੇਕ ਚੀਜ਼ ਦੇ ਵਿੱਚੋਂ ਉਸ ਰੱਬ ਜੀ ਨੂੰ ਦੇਖਣਾ। ਹੁਣ ਜਿਹਦੇ ਤੇ ਰੱਬ ਜੀ ਦੀ ਰਹਿਮਤ ਹੋ ਜਾਂਦੀ ਹੈ, ਸਾਹਿਬ ਕਹਿੰਦੇ ਨੇ, ਕਰ ਕਿਰਪਾ ਆਪਣੇ ਘਰ ਆਵੇ। ਜਦੋਂ ਉਹਦੀ ਕਿਰਪਾ ਹੋ ਗਈ, ਜਦੋਂ ਉਹਦੀ ਰਹਿਮਤ ਹੋ ਗਈ, ਜਦੋਂ ਉਹਨੇ ਆਪਣੀ ਰਹਿਮਤ ਦਾ ਹੱਥ ਸਾਡੇ ਸਿਰ ਤੇ ਰੱਖ ਦਿੱਤਾ, ਉਦੋਂ ਕੀ ਹੁੰਦਾ ਹੈ? ਉਦੋਂ ਨਾਨਕ ਦੇਵ ਪਾਤਸ਼ਾਹ ਜੀ ਕਹਿੰਦੇ ਨੇ, ਜਿਹੜਾ ਇਹ ਮਨ ਥਾਂ ਥਾਂ ਤੇ ਡੋਲਦਾ ਫਿਰਦਾ ਸੀਗਾ, ਥਾਂ ਥਾਂ ਤੇ ਮਨ ਜਿਹੜਾ ਇਹ ਭਟਕਦਾ ਫਿਰਦਾ ਸੀਗਾ, ਫਿਰ ਆਪਣੇ ਇਹ ਘਰ ਦੇ ਵਿੱਚ ਆ ਜਾਂਦਾ ਹੈ, ਫਿਰ ਇੱਕ ਥਾਂ ਤੇ ਇਹ ਟਿਕ ਜਾਂਦਾ ਹੈ, ਫਿਰ ਇਹਦੀਆਂ ਵਾਸ਼ਨਾਵਾਂ ਦੀ ਸਮਾਪਤੀ ਹੋ ਜਾਂਦੀ ਹੈ, ਫਿਰ ਇਹਦੇ ਅੰਦਰ ਕੋਈ ਇੱਛਾ ਨਹੀਂ ਹੁੰਦੀ। ਹੁਣ ਬਹੁਤ ਵਾਰ ਅੱਜ ਕੱਲ੍ਹ ਦੇ ਸਮਾਜ ਨੂੰ ਜਦੋਂ ਆਪਾਂ ਦੇਖਦੇ ਹਾਂ, ਅੱਜ ਕੱਲ੍ਹ ਦਾ ਸਮਾਜ, ਖਾਸ ਕਰਕੇ ਜਿਹੜਾ ਸਾਡਾ ਯੂਥ ਹੈ, ਉਹਦੇ ਅੰਦਰ ਸਭ ਤੋਂ ਵੱਡੀ ਜਿਹੜੀ ਹੋੜ ਹੈ ਨਾ, ਉਹ ਹੋੜ ਹੈ ਪਬਲਿਸਿਟੀ ਦੀ। ਅਸੀਂ ਸੋਸ਼ਲ ਮੀਡੀਆ ਦਾ ਕੋਈ ਪਲੇਟਫਾਰਮ ਨਹੀਂ ਛੱਡਦੇ ਜਿੱਥੇ ਜਾ ਕੇ ਅਸੀਂ ਆਪਣੇ ਜਿਹੜੀ ਵੀ ਵਾਹ ਨਹੀਂ ਲਾਉਂਦੇ ਵੀ ਅਸੀਂ ਜਿਹੜੇ ਪਪੂਲਰ ਹੋ ਜਾਈਏ, ਅਸੀਂ ਇੱਕ ਜਿਹੜਾ ਸੈਲੀਬ੍ਰਿਟੀ ਅਸੀਂ ਜਿਹੜਾ ਇੱਕ ਬਣ ਜਾਈਏ। ਸਾਡੀ ਪੂਰੀ ਜਿਹੜੀ ਇਹ ਕੋਸ਼ਿਸ਼ ਹੁੰਦੀ, ਹਰੇਕ ਥਾਂ ਤੇ ਕੋਸ਼ਿਸ਼ ਹੁੰਦੀ ਆ। ਔਰ ਸਾਡੇ ਸਮਾਜ ਦਾ, ਖਾਸ ਕਰਕੇ ਸਾਡੇ ਯੂਥ ਦਾ ਅੱਡੀ ਚੋਟੀ ਦਾ ਜ਼ੋਰ ਇਸ ਪਾਸੇ ਜਿਹੜਾ ਲੱਗਾ ਹੋਇਆ ਹੈ ਔਰ ਹਰੇਕ ਹੀਲਾ ਜਿਹੜਾ ਵਰਤਾ ਰਿਹਾ। ਔਰ ਹੈਰਾਨੀ ਉੱਥੇ ਜਾ ਕੇ ਹੁੰਦੀ ਹੈ ਜਦੋਂ ਅਸੀਂ ਪਪੂਲਰ ਹੋਣ ਦੇ ਲਈ ਅਸੀਂ ਆਪਣੇ ਕਲਚਰ ਨੂੰ ਭੁੱਲ ਜਾਂਦੇ ਹਾਂ, ਅਸੀਂ ਆਪਣੀ ਇੱਜ਼ਤ ਮਾਣ ਆਬਰੂ ਨੂੰ ਭੁੱਲ ਜਾਂਦੇ ਹਾਂ, ਅਸੀਂ ਸ਼ਰਮੋ ਹਯਾ ਲਾਹ ਕੇ ਐਸੇ ਕਾਰਨਾਮੇ ਕਰਦੇ ਹਾਂ ਜਿਹੜੇ ਕਾਰਨਾਮੇ ਸਾਡੇ ਸਮਾਜ ਨੂੰ, ਸਾਡੇ ਕਲਚਰ ਨੂੰ, ਈਵਨ ਸਾਡੇ ਮਾਂ-ਬਾਪ ਨੂੰ ਹਰਗਿਜ਼ ਜਿਹੜੇ ਪ੍ਰਵਾਨ ਨਹੀਂ ਹੁੰਦੇ। ਹੁਣ ਸਾਹਿਬ ਕਹਿੰਦੇ ਨੇ ਆਪਣੇ ਘਰ ਆਵੇ। ਇਹ ਜਿਹੜੀ ਇਹ ਭੁੱਖ ਹੈ ਨਾ ਇਨਸਾਨ ਦੇ ਅੰਦਰ ਵੀ ਮੈਂ ਸਮਾਜ ਦੇ ਵਿੱਚ ਮੈਂ ਬਹੁਤ ਜ਼ਿਆਦਾ ਜਿਹੜਾ ਮੈਂ ਮਸ਼ਹੂਰ ਹੋ ਜਾਵਾਂ, ਮੇਰੇ ਕੋਲ ਆਹ ਚੀਜ਼ ਆ ਜਾਵੇ, ਮੇਰੇ ਕੋਲ ਧਨ ਦੌਲਤ ਆ ਜਾਵੇ, ਇਹਦਾ ਪੱਖ ਛੋਟਾ ਜਿਹਾ ਨਹੀਂ ਹੈ। ਭਟਕਣਾ ਸਿਰਫ ਮਾਇਆ ਵਾਲੇ ਪਾਸੇ ਨਹੀਂ ਹੁੰਦੀ। ਭਟਕਣਾ ਜਿਹੜੀ ਸਿਰਫ ਪੈਸਾ ਕਮਾਉਣ ਦੇ ਲਈ ਨਹੀਂ ਹੁੰਦੀ। ਪੈਸਾ ਬੜਾ ਇੱਕ ਜ਼ਰੂਰੀ ਹਿੱਸਾ ਹੈ। ਜੇ ਪੈਸਾ ਨਾ ਹੋਵੇਗਾ, ਅਸੀਂ ਆਪਣਾ ਪੇਟ ਨਹੀਂ ਭਰ ਸਕਦੇ, ਅਸੀਂ ਆਪਣੇ ਪਰਿਵਾਰ ਦਾ ਪੇਟ ਨਹੀਂ ਭਰ ਸਕਦੇ, ਅਸੀਂ ਸਮਾਜ ਦੇ ਵਿੱਚ ਕਿਸੇ ਗਰੀਬ ਦੀ ਸਹਾਇਤਾ ਨਹੀਂ ਕਰ ਸਕਦੇ। ਔਰ ਸਾਡੇ ਸਮਾਜ ਦੇ ਵਿੱਚ ਬਹੁਤਾਂਤ ਇਸੇ ਗੱਲ ਤੇ ਜ਼ੋਰ ਦਿੱਤਾ ਗਿਆ ਹੈ ਕਿ ਜਿਹੜਾ ਬੰਦਾ ਬਹੁਤ ਜ਼ਿਆਦਾ ਜਿਹੜਾ ਵੀ ਪੈਸਾ ਕਮਾ ਰਿਹਾ, ਅਸੀਂ ਉਹਨੂੰ ਕਹਿੰਦੇ ਹਾਂ, ਵੇਖੋ ਜੀ, ਇਹਦਾ ਮਨ ਸ਼ਾਂਤ ਨਹੀਂ ਆ, ਇਹ ਤਾਂ ਜੀ ਭਟਕਣਾ ਦੇ ਵਿੱਚ ਪਿਆ ਹੋਇਆ ਹੈ। ਭਾਵੇਂ ਬੰਦਾ ਆਪਣੀ ਦਸਾਂ ਨਹੁੰਆਂ ਦੀ ਮਿਹਨਤ ਕਰ ਰਿਹਾ, ਭਾਵੇਂ ਬੰਦਾ ਜਿਹੜਾ ਕਿਰਤ ਕਰ ਰਿਹਾ। ਹੁਣ ਸਾਹਿਬ ਕਹਿੰਦੇ ਨੇ ਵੀ ਭਟਕਣਾ ਬਹੁਤ ਪ੍ਰਕਾਰ ਦੀ ਹੈ। ਕਿਸੇ ਬੰਦੇ ਦੇ ਅੰਦਰ ਇਹ ਭਟਕਣਾ ਜਿਹੜੀ ਲੱਗੀ ਹੋਈ ਹੈ, ਮੈਂ ਤਰ੍ਹਾਂ ਤਰ੍ਹਾਂ ਦੇ ਜਿਹੜੇ ਬਸਤਰ ਪਾਵਾਂ, ਮੈਂ ਤਰ੍ਹਾਂ ਤਰ੍ਹਾਂ ਦੇ ਸ਼ੂਜ਼ ਪਾਵਾਂ। ਆ ਘੜੀ ਬੰਨ੍ਹਣ ਦੀ ਕਈ ਬੰਦਿਆਂ ਦੇ ਅੰਦਰ ਭਟਕਣਾ ਹੁੰਦੀ ਹੈ। ਮੰਨ ਲਓ ਵੀ ਘੜੀਆਂ ਹੈਗੀਆਂ ਵੀ ਨੇ, ਟਾਈਮ ਦੇਖਣਾ ਹੁੰਦਾ ਹੈ, ਪਰ ਉਹਦੇ ਬਾਵਜੂਦ ਵੀ ਹੋਰ ਜੇ ਕੋਈ ਵਧੀਆ ਚੀਜ਼ ਮਿਲਦੀ ਹੈ, ਆਪਣੀ ਵਿੱਤ ਤੋਂ ਬਾਹਰ ਜਾ ਕੇ ਉਹਨੂੰ ਵੀ ਖਰੀਦ ਕੇ ਲਿਆਉਣ ਦੀ ਕੋਸ਼ਿਸ਼ ਕਰਦਾ ਹੈ। ਇਹ ਵੀ ਇੱਕ ਪ੍ਰਕਾਰ ਦੀ ਜਿਹੜੀ ਭਟਕਣਾ ਹੈ। ਸਾਹਿਬ ਕਹਿੰਦੇ ਨੇ, ਕਰ ਕਿਰਪਾ ਆਪਣੇ ਘਰ ਆਵੇ। ਜਦੋਂ ਉਹਦੀ ਰਹਿਮਤ ਹੋ ਗਈ ਨਾ ਪਰਮਾਤਮਾ ਦੀ, ਫਿਰ ਜਿਹੜਾ ਇਹ ਮਨ ਹੈ, ਜਿਹੜਾ ਜਿਹੜੀ ਚੀਜ਼ ਵੇਖ ਲੈਂਦਾ, ਉਹਦੇ ਪਿੱਛੇ ਜਾਣ ਦਾ ਇਹਦਾ ਜੀ ਕਰਦਾ ਹੈ। ਫਿਰ ਸਾਹਿਬ ਕਹਿੰਦੇ ਨੇ, ਇਹ ਇੱਕ ਥਾਂ ਤੇ ਟਿਕ ਜਾਂਦਾ ਹੈ, ਇਹਦੇ ਅੰਦਰ ਫਿਰ ਸਹਿਜ ਆ ਜਾਂਦਾ ਹੈ। ਜਦੋਂ ਸਹਿਜ ਅੰਦਰ ਆ ਜਾਂਦਾ, ਫਿਰ ਸਾਹਿਬ ਕਹਿੰਦੇ ਨੇ, ਉਗਵਿਆ ਅਸਰੂਪ ਦਿਖਾਵੇ। ਫਿਰ ਉਹਨੂੰ ਜੀਆਂ ਦੇ ਵਿੱਚ ਰੱਬ ਜਿਹੜਾ ਉਹ ਪ੍ਰਤੱਖ ਦਿਖਦਾ ਹੈ। ਫਿਰ ਹਰੇਕ ਜੀਅ ਦੇ ਵਿੱਚੋਂ ਰੱਬ ਦੇਖਦਾ ਹੈ। ਇੱਕ ਸਾਖੀ ਦਾ ਮੈਂ ਜ਼ਿਕਰ ਕੀਤਾ ਸੀਗਾ ਕੱਲ੍ਹ ਦੇ ਦੀਵਾਨਾਂ ਦੇ ਵਿੱਚ। ਸਾਖੀ ਤੁਸੀਂ ਬਹੁਤ ਵਾਰ ਇਹ ਸੁਣੀ ਵੀ ਹੋਵੇਗੀ ਹੋਰ ਰੂਪ ਦੇ ਵਿੱਚ। ਕਹਿਣ ਲੱਗੇ, ਇੱਕ ਵਾਰ ਕਿਸੇ ਪਿੰਡ ਦੇ ਵਿੱਚ ਦੋ ਦੋਸਤ ਸਨ। ਉਹਨਾਂ ਦੋਸਤਾਂ ਦੇ ਕੋਲ ਰੋਜ਼ਗਾਰ ਦੇ ਸਾਧਨ ਨਹੀਂ ਸਨ। ਉਹਨਾਂ ਦੇ ਉੱਪਰ ਬਹੁਤ ਜ਼ਿਆਦਾ ਜਿਹੜੀ ਉਹ ਗਰੀਬੀ ਸੀ, ਘਰ ਦੇ ਵਿੱਚ ਖਾਣ ਦੇ ਲਈ ਅੰਨ ਨਹੀਂ ਸੀਗਾ, ਤਨ ਤੇ ਹੰਢਾਉਣ ਵਾਸਤੇ ਜਿਹੜੇ ਉਹ ਕੱਪੜੇ ਨਹੀਂ ਸਨ। ਤੇ ਉਹਨਾਂ ਨੇ ਕੀ ਕੀਤਾ ਕਿ ਧਨ ਦੌਲਤ ਇਕੱਠਾ ਕਰਨ ਦੇ ਲਈ ਸ਼ਾਰਟਕਟ ਅਪਣਾਇਆ ਤੇ ਇੱਕ ਡਾਕੂਆਂ ਦੇ ਗਿਰੋਹ ਦੇ ਨਾਲ ਜਾ ਕੇ ਮਿਲ ਗਏ।
ਜਿਸ ਵਕਤ ਡਾਕੂਆਂ ਦੇ ਗਰੋਹ ਦੇ ਨਾਲ ਜਾ ਕੇ ਮਿਲਦੇ ਨੇ, ਹੁਣ ਰੋਜ਼ ਕਿਸੇ ਨਾ ਕਿਸੇ ਪਿੰਡ ਦੇ ਵਿੱਚ ਜਾ ਕੇ ਡਾਕਾ ਮਾਰਦੇ ਨੇ, ਰੋਜ਼ ਕਿਸੇ ਨਾ ਕਿਸੇ ਘਰ ਨੂੰ ਲੁੱਟਦੇ ਨੇ, ਰੋਜ਼ ਕਿਸੇ ਨਾ ਕਿਸੇ ਗਰੀਬ ਨੂੰ ਲੁੱਟਦੇ ਨੇ। ਜਦੋਂ ਇਹ ਕੰਮ ਬਹੁਤ ਲੰਬਾ ਸਮਾਂ ਤੱਕ ਚੱਲਿਆ ਤੇ ਉਹਨਾਂ ਦੇ ਅੰਦਰੋਂ ਆਵਾਜ਼ ਆਈ ਕਿ ਨਹੀਂ ਯਾਰ, ਇਹ ਦੋ ਨੰਬਰ ਦਾ ਕੰਮ ਬਹੁਤ ਹੋ ਚੁੱਕਿਆ ਹੈ, ਹੁਣ ਦੋ ਨੰਬਰ ਦਾ ਕੰਮ ਜਿਹੜਾ ਛੱਡ ਦਈਏ ਤੇ ਚੰਗੇ ਰਹਾਂਗੇ। ਉਹਨਾਂ ਨੇ ਦੋਨਾਂ ਮਿੱਤਰਾਂ ਨੇ ਆਪਣਾ ਜਿਹੜਾ ਮਨ ਬਣਾਇਆ ਤੇ ਇੱਕ ਸਾਧੂ ਦੇ ਕੋਲ ਚਲੇ ਗਏ। ਸਾਧੂ ਨੇ ਆਪਣੇ ਸਾਹਮਣੇ ਬਿਠਾਇਆ, ਬਿਠਾ ਕੇ ਪੁੱਛਿਆ ਕਿ ਤੁਸੀਂ ਕੀ ਕਰਦੇ ਹੋ? ਹੁਣ ਧਰਮ ਦੀ ਜਿਹੜੀ ਸ਼ੁਰੂਆਤ ਹੀ ਇਸ ਚੀਜ਼ ਤੋਂ ਹੁੰਦੀ ਹੈ ਵੀ ਝੂਠ ਨਹੀਂ ਬੋਲਣਾ। ਅਸੀਂ ਇੱਕ ਚੀਜ਼ ਹਮੇਸ਼ਾ ਆਪਣੇ ਜ਼ਿਹਨ ਦੇ ਵਿੱਚ ਵਸਾ ਕੇ ਰੱਖੀਏ, ਝੂਠ, ਬੁਰਾਈ ਦੀ ਜਿਹੜੀ ਪਹਿਲੀ ਪੌੜੀ ਉਹ ਵੀ ਝੂਠ ਹੈ, ਤੇ ਜਿਸ ਵਕਤ ਸੱਚ ਦੀ ਪਹਿਲੀ ਪੌੜੀ ਚੜ੍ਹਨਾ ਹੈ, ਉਹ ਵੀ ਝੂਠ ਨੂੰ ਛੱਡ ਕੇ ਚੜ੍ਹਿਆ ਜਾ ਸਕਦਾ ਹੈ। ਜਿਹੜਾ ਸਾਡੇ ਸਮਾਜ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਜਿਹੜਾ ਇਹ ਪਸਰਿਆ ਹੋਇਆ। ਛੋਟੀ ਛੋਟੀ ਗੱਲ ਤੇ ਜਦੋਂ ਅਸੀਂ ਇਹ ਸੋਚਦੇ ਹਾਂ ਕਿ ਨਹੀਂ ਯਾਰ, ਕੀ ਹੋਇਆ ਜੇ ਛੋਟੀ ਜਿਹੀ ਗੱਲ ਤੇ ਝੂਠ ਬੋਲ ਦਿੱਤਾ ਤੇ, ਪਰ ਉਹ ਛੋਟਾ ਜਿਹਾ ਬੋਲਿਆ ਹੋਇਆ ਝੂਠ ਇੱਕ ਦਿਨ ਇੰਨਾ ਵੱਡਾ ਝੂਠ ਬਣ ਜਾਂਦਾ ਕਿ ਸਾਨੂੰ ਉਹਦੇ ਤੇ ਪਰਦਾ ਪਾਉਣ ਵਾਸਤੇ ਦੂਜਾ ਕੋਈ ਜਿਹੜਾ ਬਹਾਨਾ ਨਹੀਂ ਸੁੱਝਦਾ। ਉਹ ਕਹਿਣ ਲੱਗੇ ਵੀ ਨਹੀਂ, ਹੁਣ ਜੇ ਦੂਸਰਾ ਰਾਹ ਜੇ ਛੱਡਣਾ ਹੀ ਆ ਨਾ, ਤੇ ਫਿਰ ਸੱਚ ਬੋਲਣ ਤੋਂ ਜਿਹੜੀ ਸ਼ੁਰੂਆਤ ਕੀਤੀ ਜਾਵੇ। ਉਹਨਾਂ ਨੇ ਜਿਹੜਾ ਸੱਚ ਦੱਸ ਦਿੱਤਾ ਕਿ ਅਸੀਂ ਇੱਕ ਡਾਕੂਆਂ ਦੇ ਗਰੋਹ ਦੇ ਨਾਲ ਮਿਲੇ ਸਾਂ, ਅਸੀਂ ਰੋਜ਼ ਜਾ ਕੇ ਡਾਕਾ ਮਾਰਦੇ ਹਾਂ, ਕਦੀ ਕਿਸੇ ਦੇ ਘਰ, ਕਦੀ ਕਿਸੇ ਦੇ ਘਰ। ਤੇ ਸਾਡੇ ਅੰਦਰੋਂ ਹੀ ਆਵਾਜ਼ ਆਈ ਹੈ ਵੀ ਅਸੀਂ ਇਹ ਚੋਰੀ ਦਾ ਕੰਮ, ਡਾਕੇ ਮਾਰਨ ਦਾ ਕੰਮ ਜਿਹੜਾ ਇਹ ਛੱਡਣਾ ਚਾਹੁੰਦੇ ਹਾਂ। ਤੇ ਜਿਹੜਾ ਸਾਧੂ ਸੀ, ਬੜਾ ਗਿਆਨ ਰੱਖਦਾ ਸੀ, ਉਹਨੇ ਕਿਹਾ ਵੀ ਮੈਂ ਤੁਹਾਨੂੰ ਤੁਹਾਡੇ ਕੰਮ ਤੋਂ ਨਹੀਂ ਰੋਕਾਂਗਾ। ਜੋ ਤੁਸੀਂ ਕੰਮ ਕਰਦੇ ਆ ਰਹੇ ਹੋ ਨਾ, ਤੁਸੀਂ ਉਹ ਕੰਮ ਕਰੀ ਜਾਓ। ਇੱਥੇ ਵੀ ਇੱਕ ਬਹੁਤ ਵੱਡੀ ਸਿੱਖਿਆ ਜਿਹੜੀ ਉਹ ਕੰਮ ਕਰਦੀ ਹੈ ਕਿ ਜਦੋਂ ਅਸੀਂ ਇੱਕੇ ਦਮ ਕਿਸੇ ਨੂੰ ਫੜ ਕੇ ਇੱਕ ਟਰੈਕ ਤੋਂ ਦੂਜੇ ਟਰੈਕ ਤੇ ਰੱਖ ਦਿੰਦੇ ਆ ਨਾ, ਉਹਦੇ ਵਾਸਤੇ ਜਦੋਂ ਇੱਕੇ ਦਮ ਟਰੈਕ ਚੇਂਜ ਹੁੰਦਾ ਹੈ, ਉਹਦੇ ਤੇ ਜਿਹੜਾ ਬੈਲੈਂਸ ਬਣਾਉਣਾ ਬੜਾ ਔਖਾ ਹੋ ਜਾਂਦਾ ਹੈ। ਇਸੇ ਕਰਕੇ ਸਿਆਣੇ ਕਹਿੰਦੇ ਵੀ ਜਦੋਂ ਕਿਸੇ ਦਾ ਮੁੱਖ ਮੋੜਨਾ ਹੈ ਕਿਸੇ ਪਾਸੋਂ, ਇੱਕੇ ਦਮ ਨਾ ਮੋੜੋ, ਉਹ ਜਿਸ ਟਰੈਕ ਤੇ ਚੱਲ ਰਿਹਾ ਨਾ, ਉਹਨੂੰ ਚੱਲਣ ਦਿਓ। ਹੌਲੀ ਹੌਲੀ ਉਸ ਟਰੈਕ ਦੇ ਵਿੱਚ ਚੱਲਦਿਆਂ ਉਹਦੇ ਦਿਮਾਗ ਦੇ ਵਿੱਚ ਇਦਾਂ ਦੀਆਂ ਗੱਲਾਂ ਪਾਓ ਵੀ ਆਪਣੇ ਆਪ ਟਰੈਕ ਛੱਡ ਕੇ ਦੂਜੇ ਪਾਸੇ ਆਵੇ। ਤੁਸੀਂ ਆਪ ਚੁੱਕ ਕੇ ਰੱਖੋਗੇ, ਉਹ ਸਰਵਾਈਵ ਨਹੀਂ ਕਰ ਪਾਏਗਾ। ਉਹ ਸਾਧੂ ਨੇ ਕਿਹਾ, ਤੁਸੀਂ ਆਪਣਾ ਕੰਮ ਕਰੀ ਜਾਓ, ਮੈਂ ਤੁਹਾਨੂੰ ਤੁਹਾਡਾ ਕੰਮ ਕਰਨ ਤੋਂ ਨਹੀਂ ਰੋਕਾਂਗਾ, ਪਰ ਇੱਕ ਚੀਜ਼ ਦਾ ਧਿਆਨ ਹਮੇਸ਼ਾ ਰੱਖਣਾ ਵੀ ਜਦੋਂ ਵੀ ਤੁਸੀਂ ਕਿਤੇ ਡਾਕਾ ਮਾਰਨ ਜਾਣਾ ਹੈ, ਜਦੋਂ ਕਿਸੇ ਤੁਸੀਂ ਚੋਰੀ ਕਰਨ ਜਾਣਾ ਹੈ, ਤੇ ਆਲੇ ਦੁਆਲੇ ਇਹ ਚੀਜ਼ ਵੇਖ ਕੇ ਚੋਰੀ ਕਰਨੀ ਹੈ ਵੀ ਤੁਹਾਨੂੰ ਕੋਈ ਵੀ ਦੇਖਦਾ ਨਾ ਹੋਵੇ। ਤੁਸੀਂ ਉੱਥੇ ਚੋਰੀ ਕਰਿਓ ਜਿੱਥੇ ਤੁਹਾਨੂੰ ਕੋਈ ਵੀ ਦੇਖੇ ਨਾ। ਉਹਨਾਂ ਕਿਹਾ ਵੀ ਠੀਕ ਹੈ, ਇਹ ਤਾਂ ਗੱਲ ਹੀ ਬੜੀ ਸੌਖੀ ਹੋ ਗਈ, ਵੀ ਅਸੀਂ ਤੇ ਇਹ ਸੋਚਦੇ ਹਾਂ ਵੀ ਸਾਧੂ ਨੇ ਸਾਨੂੰ ਸਾਡੀ ਡਾਂਟ ਫਟਕਾਰ ਜਿਹੜੀ ਲਾਉਣੀ ਹੈ, ਤੁਸੀਂ ਚੋਰ ਹੋ, ਤੁਸੀਂ ਡਾਕੇ ਮਾਰਦੇ ਹੋ, ਇਹਨੇ ਤਾਂ ਸਾਨੂੰ ਸਾਡੇ ਕੰਮ ਦੇ ਵਿੱਚ ਰਹਿਣ ਵਾਸਤੇ ਕਿਹਾ ਹੈ। ਕੁਝ ਦਿਨ ਵਾਪਰੇ, ਦੋਨੋਂ ਦੋਸਤ ਗਏ, ਇੱਕ ਨੇ ਇੱਕ ਘਰ ਸਿਲੈਕਟ ਕਰ ਲਿਆ, ਦੂਜੇ ਨੇ ਦੂਜਾ ਘਰ ਸਿਲੈਕਟ ਕਰ ਲਿਆ। ਅੱਛਾ, ਉਸ ਤੋਂ ਪਹਿਲਾਂ ਕੁਝ ਦਿਨ ਸਾਧੂ ਨੇ ਉਹਨਾਂ ਨੂੰ ਜਿਹੜੇ ਉਹ ਗਿਆਨ ਜ਼ਰੂਰ ਜਿਹੜਾ ਦ੍ਰਿੜ ਕਰਵਾਇਆ, ਉਸ ਰੱਬ ਬਾਰੇ ਦੱਸਿਆ, ਇਨਸਾਨੀਅਤ ਤੇ ਧਰਮ ਬਾਰੇ ਦੱਸਿਆ। ਫਿਰ ਜਦੋਂ ਦੋਨੋਂ ਆਪੋ ਆਪਣੇ ਟਾਰਗੇਟ ਤੇ ਪਹੁੰਚੇ ਤੇ ਇੱਕ ਨੇ ਤੇ ਆਲੇ ਦੁਆਲੇ ਵੇਖਿਆ ਤੇ ਉਹਨੇ ਧਿਆਨ ਦਿੱਤਾ ਵੀ ਨਹੀਂ, ਕੋਈ ਨਹੀਂ ਜਾਗਣ ਡਿਆ। ਉਹਨੇ ਦਵਾ ਦਵਾ ਅਲਮਾਰੀ ਤੋੜੀ, ਖੋਲ੍ਹੀ, ਉਹਨੇ ਜਿੰਨਾ ਕੁ ਸਮਾਨ ਹੱਥ 'ਚ ਆਉਂਦਾ ਸੀ ਚੋਰੀ ਕੀਤਾ। ਉਹਨੇ ਆਪਣੀ ਗਠਰੀ ਬੰਨ੍ਹੀ ਤੇ ਮੋਢੇ ਤੇ ਰੱਖ ਕੇ ਤੇ ਤੁਰ ਪਿਆ। ਸਾਧੂ ਕੋਲ ਜਾ ਪਹੁੰਚਿਆ। ਜਿਹੜਾ ਦੂਜਾ ਸੀ, ਉਹਨੇ ਆਲੇ ਦੁਆਲੇ ਵੇਖਿਆ ਤੇ ਉਹਦੇ ਧਿਆਨ ਦੇ ਵਿੱਚ ਸਾਧੂ ਦੀ ਸਿੱਖਿਆ ਆ ਗਈ। ਜਿਹੜਾ ਉਹਨੇ ਰੱਬ ਬਾਰੇ ਦੱਸਿਆ ਸੀ, ਜਿਹੜਾ ਉਪਦੇਸ਼ ਉਹਨੇ ਧਰਮ ਇਨਸਾਨੀਅਤ ਬਾਰੇ ਦਿੱਤਾ ਸੀਗਾ, ਅਚਾਨਕ ਉਹਦੇ ਜ਼ਿਹਨ ਦੇ ਵਿੱਚ ਆ ਗਿਆ ਵੀ ਨਹੀਂ, ਕਿਤੇ ਨਾ ਕਿਤੇ ਤੇ ਮੈਂ ਜਿਹੜਾ ਗਲਤ ਟਰੈਕ ਤੇ ਹਾਂ, ਕਿਤੇ ਨਾ ਕਿਤੇ, ਕਿਉਂਕਿ ਸਾਡੇ ਗੁਰੂ ਦਾ ਉਪਦੇਸ਼ ਹੈ ਕਿ ਨਹੀਂ, ਰੱਬ ਹਰੇਕ ਥਾਂ ਤੇ ਹੈ। ਤੇ ਫਿਰ ਜਿੱਥੇ ਮੈਂ ਚੋਰੀ ਕਰਨ ਆਇਆ ਵਾਂ, ਇੱਥੇ ਬੇਸ਼ੱਕ ਕੋਈ ਬੰਦਾ ਤੇ ਮੈਨੂੰ ਨਹੀਂ ਵੇਖਦਾ, ਪਰ ਇਸ ਕੁਦਰਤ ਦੇ ਵਿੱਚ ਪਸਰੇ ਹੋਏ ਰੱਬ ਦੀ ਤਾਂ ਅੱਖ ਹਮੇਸ਼ਾ ਮੇਰੇ ਤੇ ਹੈ ਨਾ। ਇਹਨਾਂ ਰੁੱਖਾਂ ਦੇ ਰਾਹੀਂ ਰੱਬ ਵੇਖ ਰਿਹਾ ਹੈ, ਇਹਨਾਂ ਛੋਟੇ ਛੋਟੇ ਜੀਵਾਂ ਦੇ ਰਾਹੀਂ ਰੱਬ ਵੇਖ ਰਿਹਾ ਹੈ। ਇੱਕ ਲਾਈਟ ਜਗਦੀ ਹੈ, ਲਾਈਟ ਦੇ ਅਗਾੜੀ ਹਜ਼ਾਰਾਂ ਦੀ ਗਿਣਤੀ ਦੇ ਵਿੱਚ, ਸੈਂਕੜੇ ਦੀ ਗਿਣਤੀ ਦੇ ਵਿੱਚ ਜਿਹੜੇ ਕੀੜੇ ਉੱਡਦੇ ਨੇ ਛੋਟੇ ਛੋਟੇ, ਉਹਨਾਂ 'ਚ ਵੀ ਰੱਬ ਹੈ। ਸਮਝਣ ਵਾਲੇ ਨੇ ਇਹ ਗੱਲ ਸਮਝ ਲਈ ਕਿ ਉਹਨਾਂ ਦੇ ਰਾਹੀਂ ਵੀ ਤਾਂ ਰੱਬ ਦੇਖ ਰਿਹਾ ਹੈ। ਸਮਝ ਆ ਗਈ, ਉਹਨੂੰ ਗਿਆਨ ਆ ਗਿਆ, ਵਾਪਸ ਪਰਤ ਆਇਆ ਤੇ ਸਾਧੂ ਨੇ ਕਿਹਾ ਵੀ ਤੂੰ ਬੱਚਿਆ ਮੇਰੀ ਸਿੱਖਿਆ ਦੇ ਵਿੱਚ ਪਾਸ, ਹੁਣ ਤੇਰੇ ਵਾਸਤੇ ਅਗਲਾ ਜਿਹੜਾ ਸਿਲੇਬਸ ਹੈ, ਉਹ ਤੈਨੂੰ ਮੈਂ ਪੜ੍ਹਾਉਣ ਵਾਸਤੇ ਤਿਆਰ ਹਾਂ। ਇੱਕ ਸਿਲੇਬਸ ਦੇ ਵਿੱਚ ਤੂੰ ਪਾਸ ਹੋ ਚੁੱਕਿਆ। ਹੁਣ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਜਿਹੜੀ ਵਿਚਾਰ ਰੱਖੀ, ਕਹਿਣ ਲੱਗੇ, ਉਗਵਿਆ ਅਸਰੂਪ ਦਿਖਾਵੇ। ਉਹਦੀ ਰਹਿਮਤ ਹੋ ਜਾਂਦੀ ਹੈ ਨਾ, ਫਿਰ ਉਹ ਹਰੇਕ ਜੀਅ ਦੇ ਵਿੱਚੋਂ ਉਸ ਰੱਬ ਦਾ ਜਿਹੜਾ ਪਰਛਾਵਾਂ ਸਾਡੀ ਅੱਖਾਂ ਦੇ ਵਿੱਚ ਪਾਉਂਦਾ। ਸਾਨੂੰ ਹਰੇਕ ਦੇ ਵਿੱਚੋਂ ਉਸ ਰੱਬ ਦਾ ਜਿਹੜਾ ਪਰਛਾਵਾਂ, ਉਹ ਜਿਹੜਾ ਉਹ ਪ੍ਰਤੱਖ ਦਿਖਦਾ ਹੈ, ਉਗਵਿਆ ਦਿਖਦਾ ਹੈ। ਸਾਹਿਬ ਰਹਿਮਤ ਕਰਨ, ਅੱਜ ਦੀ ਪਾਵਨ ਵਿਚਾਰ ਦੇ ਵਿੱਚ ਵੀ ਉਸ ਰੱਬ ਦੇ ਪਸਾਰੇ ਦਾ ਜਿਹੜਾ ਉਹ ਜ਼ਿਕਰ ਕੀਤਾ ਹੈ ਧੰਨ ਗੁਰੂ ਨਾਨਕ ਦੇਵ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਰਚਨਾ ਦੇ ਅਨੁਸਾਰੀ ਹੋ ਕੇ। ਇਸੇ ਪਾਵਨ ਪੌੜੀ ਦੀ ਵਿਚਾਰ ਅਗਲੇਰੇ ਦੀਵਾਨਾਂ ਦੇ ਵਿੱਚ ਫਿਰ ਤੋਂ ਆਪਾਂ ਆਰੰਭ ਕਰਾਂਗੇ। ਔਰ ਇਸ ਪਾਵਨ ਪੌੜੀ ਦੀਆਂ ਅਗਲੇਰੀਆਂ ਪੰਕਤੀਆਂ ਦੇ ਵਿੱਚ ਗੁਰੂ ਨਾਨਕ ਸਾਹਿਬ ਜੀ ਨੇ ਉਸ ਰੱਬ ਬਾਰੇ ਜੋ ਉਪਦੇਸ਼ ਸਾਡੇ ਸਾਹਮਣੇ ਰੱਖਿਆ ਹੈ, ਉਹਨੂੰ ਉਸ ਰੱਬ ਜੀ ਵੱਲੋਂ ਬਖਸ਼ਿਸ਼ ਕੀਤੀ ਹੋਈ ਤੁੱਛ ਬੁੱਧੀ ਅਨੁਸਾਰ ਆਪਾਂ ਵਿਚਾਰਨ ਦਾ ਜ਼ਰੂਰ ਉਪਰਾਲਾ ਕਰਾਂਗੇ। ਸਾਹਿਬ ਰਹਿਮਤ ਕਰਨ, ਅਖੀਰ ਵਿੱਚ ਫਤਿਹ ਨਾਲ ਸਾਂਝ ਪਾਓ, ਅਸੀਸ ਬਖਸ਼ਿਸ਼ ਕਰੋ। ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।